ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸੁਖਵਿੰਦਰ ਸਿੰਘ, ਸੀ ਪੀ ਆਰ ਆਈ ਦੇ ਜਲੰਧਰ ਸਟੇਸ਼ਨ ਤੋਂ। ਅੱਜ ਮੈਂ ਉਹਨਾਂ ਕਿਸਾਨ ਵੀਰਾਂ ਨਾਲ ਸਾਂਝ ਪਾਉਣੀ ਚਾਹੁੰਦਾ ਜਿਹੜੇ ਨੌਂ ਤਰੀਕ ਨੂੰ ਟ੍ਰੇਨਿੰਗ ਕਰਕੇ ਗਏ ਆ ਇੱਥੇ ਆਲੂ ਦੇ ਬੀਜ ਦੇ ਉੱਪਰ। ਉਸ ਤੋਂ ਪਹਿਲਾਂ ਛੇ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਰਕੇ ਗਏ ਆ। ਇਹ ਲਗਭਗ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਦੋ ਟ੍ਰੇਨਿੰਗਾਂ ਹੋਈਆਂ, ਜਿਹਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਆਪਣੇ ਦੋਸਤ ਇਸ ਟ੍ਰੇਨਿੰਗ ਨੂੰ ਅਟੈਂਡ ਕਰਕੇ ਗਏ ਆ। ਸਾਡੇ ਵਾਸਤੇ ਇਹ ਬਹੁਤ ਖੁਸ਼ੀ ਤੇ ਭਾਗਾਂ ਵਾਲਾ ਦਿਨ ਹੁੰਦਾ ਜਿਸ ਦਿਨ ਤੁਸੀਂ ਇੱਥੇ ਆ ਕੇ ਕੁਛ ਚਰਚਾ ਦੇ ਵਿੱਚ ਸ਼ਾਮਿਲ ਹੁੰਦੇ ਹੋ ਤੇ ਅਸੀਂ ਤੁਹਾਡੇ ਤੋਂ ਸਿੱਖਦੇ ਹਾਂ, ਤੁਸੀਂ ਸਾਡੇ ਤੋਂ ਵੀ ਕੁਛ ਸਿੱਖ ਕੇ ਜਾਂਦੇ ਹੋ। ਮੈਂ ਅੱਜ ਦੀ ਇਹ ਵੀਡੀਓ ਤੁਹਾਡੇ ਨਾਲ ਇਸ ਲਈ ਸ਼ੇਅਰ ਕਰ ਰਿਹਾ ਹੈਗਾ ਆ, ਇਹ ਗੱਲਬਾਤ ਕਰ ਰਿਹਾ ਕਿ ਜਦੋਂ ਆਪਾਂ ਟ੍ਰੇਨਿੰਗ ਕੋਈ ਵੀ ਕਰਕੇ ਆਉਂਦੇ ਹਾਂ, ਉਸ ਦੇ ਵਿੱਚ ਸਾਡੇ ਜਦੋਂ ਜਿਸ ਵੇਲੇ ਟ੍ਰੇਨਿੰਗ ਕਰ ਰਹੇ ਹੁੰਦੇ ਤਾਂ ਬਹੁਤ ਜੋਸ਼ੋ ਖਰੋਸ਼ ਹੁੰਦਾ ਆ ਕਿ ਵੀ ਬਸ ਹੁਣ ਜਾ ਕੇ ਆਪਾਂ ਆਪਣੀ ਸਾਰੀ ਗੱਲਬਾਤ ਆਲੂ ਦੀ ਖੇਤੀ ਦੀ ਬਦਲ ਹੀ ਦੇਣੀ ਆ। ਕੋਈ ਬੰਦਾ ਇਹ ਪ੍ਰੋਗਰਾਮ ਬਣਾ ਕੇ ਜਾਂਦਾ ਹੈ ਕਿ ਵੀ ਮੈਂ ਆਪਣੇ ਬੀਜ ਨੂੰ ਸੁਧਾਰਨਾ ਆ ਅਤੇ ਵਧੀਆ ਬੀਜ ਲੈ ਕੇ ਕਿਸੇ ਚੰਗੀ ਥਾਂ ਤੋਂ ਆਪਣੇ ਬੀਜ ਨੂੰ ਸੁਧਾਰਨਾ। ਕੋਈ ਬੰਦਾ ਇਹ ਸੋਚ ਕੇ ਜਾਂਦਾ ਹੈ ਕਿ ਮੈਂ ਗਾਹਾਂ ਜਾ ਕੇ ਆਪਣਾ ਕੰਮ ਬੀਜ ਦਾ ਹੋਰ ਵਧੀਆ ਕਰਕੇ ਬੀਜ ਨੂੰ ਬਿਜ਼ਨਸ ਦੇ ਤੌਰ 'ਤੇ, ਵਪਾਰ ਦੇ ਤੌਰ 'ਤੇ ਬੀਜ ਪੈਦਾ ਕਰਕੇ ਦੂਸਰੇ ਜ਼ਿਮੀਂਦਾਰਾਂ ਨੂੰ ਦੇਣਾ ਆ। ਕੋਈ ਬੰਦਾ ਇਹ ਸੁਪਨਾ ਲੈ ਕੇ ਜਾਂਦਾ ਕਿ ਮੈਂ ਆਪਣਾ ਐਰੋਪੋਨਿਕ ਸਿਸਟਮ ਲਗਾਉਣਾ ਆ। ਕੋਈ ਇਹ ਸੁਪਨਾ ਲੈ ਕੇ ਜਾਂਦਾ ਮੈਂ ਨੈੱਟ ਹਾਊਸ ਲਗਾਉਣਾ ਹੈਗਾ ਆ। ਅਤੇ ਤੁਹਾਡਾ ਜਿਹੜਾ ਜੋਸ਼ ਹੁੰਦਾ ਉਹ ਦੇਖ ਕੇ ਨਾ ਖੁਸ਼ੀ ਬਹੁਤ ਹੁੰਦੀ ਹੈ ਕਿ ਕਿਆ ਕਮਾਲ ਦਾ ਜੋਸ਼ ਹੈ। ਕੱਲ੍ਹ ਵਾਲੀ ਟ੍ਰੇਨਿੰਗ ਵਿੱਚ ਤਾਂ ਸਾਡੇ ਸ਼ਿਮਲੇ ਤੋਂ ਕੁਛ ਮੇਰੇ ਸਾਥੀ ਆਏ ਹੋਏ ਸੀਗੇ, ਉਹ ਹੈਰਾਨ ਰਹਿ ਗਏ ਕਿ ਬਾਹਰ ਮੇਰਾ ਖਿਆਲ ਸੱਤਰ ਅੱਸੀ ਗੱਡੀਆਂ ਖੜ੍ਹੀਆਂ ਸੀਗੀਆਂ ਔਰ ਇੱਦਾਂ ਖੜ੍ਹੀਆਂ ਸੀ। ਉਹ ਮੈਨੂੰ ਅੱਜ ਹੀ ਕਹਿ ਰਹੇ ਸੀ, ਕਹਿੰਦੇ ਜਿੱਦਾਂ ਕਿਸੇ ਫਾਈਵ ਸਟਾਰ ਹੋਟਲ ਦੇ ਬਾਹਰ ਖੜ੍ਹੀਆਂ ਹੁੰਦੀਆਂ ਪੂਰੇ ਡਿਸਿਪਲਨ ਦੇ ਵਿੱਚ। ਅਤੇ ਮੈਨੂੰ ਉਹਨਾਂ ਨੇ ਕੰਪਲੀਮੈਂਟ ਇਹ ਦਿੱਤੇ ਕਿ ਵੀ ਜ ਇੱਕ ਵੀ ਬੰਦਾ ਜਿਹੜਾ ਜਿਹੜਾ ਟ੍ਰੇਨਿੰਗ ਹਾਲ ਆ, ਜਿਹੜਾ ਕਾਨਫਰੰਸ ਹਾਲ ਆ, ਇੱਕ ਵੀ ਬੰਦਾ ਕਹਿੰਦੇ ਅਸੀਂ ਬਾਹਰ ਤੁਰਿਆ ਫਿਰਦਾ ਨਹੀਂ ਦੇਖਿਆ, ਸੌ ਪ੍ਰਤੀਸ਼ਤ ਬੰਦੇ ਅੰਦਰ ਸੀ। ਅਤੇ ਮੈਂ ਮੈਂ ਤੁਹਾਡੀ ਤਾਰੀਫ ਇਹ ਕਰਨੀ ਚਾਹੁੰਦਾ ਵੀ ਕਿਸੇ ਬੰਦੇ ਨੇ ਵੀ ਸ਼ਾਇਦ ਇੱਕ ਵੀ ਫੋਨ ਨਹੀਂ ਅੰਦਰ ਅਟੈਂਡ ਕੀਤਾ, ਫੋਨ ਵੀ ਸਾਰਿਆਂ ਦੇ ਸਾਇਲੈਂਟ ਦੇ ਉੱਤੇ ਸੀਗੀ। ਇਹ ਬਾਕਮਾਲ ਇਹ ਸਾਡੇ ਵਾਸਤੇ ਤਜਰਬਾ ਅਤੇ ਖੁਸ਼ੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਕਿੰਨੇ ਸੀਰੀਅਸਲੀ ਲੈਂਦੇ ਹੋ। ਅਤੇ ਫਿਰ ਚਾਹ ਪਾਣੀ ਦੇ ਉੱਤੇ ਅਤੇ ਖਾਣੇ ਦੇ ਉੱਤੇ ਤੁਸੀਂ ਟਾਈਮ ਮੇਰਾ ਖਿਆਲ ਬਿਲਕੁਲ ਇੱਕ ਮਿੰਟ ਵੀ ਵੇਸਟ ਨਹੀਂ ਕੀਤਾ। ਇਹ ਸ਼ੋਅ ਕਰਦੀ ਵੀ ਤੁਸੀਂ ਕਿੰਨੇ ਸੀਰੀਅਸ ਹੋ ਆਪਣੀ ਆਲੂ ਦੇ ਬੀਜ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ। ਅਤੇ ਮੈਂ ਕਹਿਣਾ ਇਹ ਚਾਹੁੰਦਾ ਸੀਗਾ ਕਿ ਵੀ ਜਦੋਂ ਆਪਾਂ ਟ੍ਰੇਨਿੰਗ ਕਰਦੇ ਹਾਂ ਕਿ ਆਪਾਂ ਬਹੁਤ ਜ਼ਿਆਦਾ ਉਦੋਂ ਆਪਣੇ 'ਚ ਜੋਸ਼ੋ ਖਰੋਸ਼ ਹੁੰਦਾ, ਪਰ ਆਪਾਂ ਜਾ ਕੇ ਹੌਲੀ ਹੌਲੀ ਨਾ ਭੁੱਲਣਾ ਸ਼ੁਰੂ ਕਰ ਦਿੰਦੇ ਹਾਂ। ਇੱਕ ਦੋ ਦਿਨ, ਤਿੰਨ ਦਿਨ, ਚਾਰ ਦਿਨਾਂ ਬਾਅਦ ਨਾ ਉਹ ਆਪਾਂ ਨੂੰ ਚੀਜ਼ਾਂ ਹੌਲੀ ਹੌਲੀ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ, ਆਪਣਾ ਜੋਸ਼ ਵੀ ਘੱਟ ਜਾਂਦਾ ਆ ਅਤੇ ਆਪਣੇ ਪ੍ਰੋਗਰਾਮ ਵੀ ਹੌਲੀ ਹੌਲੀ ਜਿਵੇਂ ਕਹਿ ਲਓ ਹਵਾ ਹੋ ਜਾਂਦੇ ਆ। ਮੈਂ ਇਹ ਵੀਡੀਓ ਤੁਹਾਡੇ ਇਸ ਲਈ ਪਾ ਰਿਹਾ ਕਿ ਵੀ ਤੁਸੀਂ ਜੋ ਕੱਲ੍ਹ ਸਿੱਖਿਆ ਜਾਂ ਛੇ ਤਰੀਕ ਨੂੰ ਸਿੱਖਿਆ ਜਾਂ ਜਿਹੜੇ ਲੋਕ ਪਹਿਲਾਂ ਟ੍ਰੇਨਿੰਗਾਂ ਕਰਕੇ ਗਏ ਆ, ਆਪਣੀਆਂ ਡਾਇਰੀਆਂ ਫੋਲੋ, ਖੋਲ੍ਹੋ, ਦੇਖੋ ਉਹਨਾਂ ਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਆ। ਸਾਡੀਆਂ ਜਿਹੜੀਆਂ ਤੁਹਾਡੇ ਨਾਲ ਲਿਟਰੇਚਰ ਸਾਂਝਾ ਕੀਤਾ ਸੀਗਾ, ਜਿਵੇਂ ਬੀਜ ਪਲਾਟ ਟੈਕਨੀਕ ਹੋ ਗਈ ਜਾਂ ਹੋਰ ਚੀਜ਼ਾਂ, ਉਹਨੂੰ ਪੜ੍ਹੋ ਔਰ ਪ੍ਰੋਗਰਾਮ ਬਣਾਓ। ਕਾਮਯਾਬ ਬੰਦਾ ਉਹ ਹੁੰਦਾ ਆ ਕਿ ਜਿਹੜਾ ਆਪਣੇ ਨਿਸ਼ਾਨੇ ਨੂੰ ਲਗਾਤਾਰ ਯਾਦ ਕਰਦਾ, ਰੋਜ਼ ਯਾਦ ਕਰਦਾ ਕਿ ਮੈਂ ਹੁਣ ਅਗਲੇ ਇੱਕ ਸਾਲ 'ਚ ਆਹ ਕੰਮ ਕਰਨਾ, ਦੋ ਸਾਲ ਵਿੱਚ ਇਹ ਕਰਨਾ, ਚਾਰ ਸਾਲ ਦੇ ਵਿੱਚ ਇਹ ਕਰਨਾ। ਜ- ਲਗਾਤਾਰ ਰੋਜ਼ਾਨਾ ਆਪਣੇ ਆਪ ਨੂੰ ਯਾਦ ਦਿਲਵਾਉਣ ਦੀ ਲੋੜ ਆ। ਜਿਵੇਂ ਆਪਾਂ ਪਾਠ ਨਹੀਂ ਕਰਦੇ, ਆਪਾਂ ਪਾਠ ਨੂੰ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਬਾਰ-ਬਾਰ ਰੋਜ਼ ਪਾਠ ਕਰਦੇ ਹਾਂ। ਉਹ ਪਾਠ ਦਾ ਮਤਲਬ ਹੁੰਦਾ ਉਹ ਚੰਗੀਆਂ ਗੱਲਾਂ ਆਪਣੇ ਆਪ ਨੂੰ ਆਪਾਂ ਯਾਦ ਦਿਲਵਾਉਂਦੇ ਹਾਂ ਕਿ ਵੀ ਮੈਂ ਆਹ ਕੰਮ ਜ਼ਿੰਦਗੀ ਦੇ ਵਿੱਚ ਮੇਰੀ ਆਹ ਮੇਰੀ ਸੋਚ ਮੈਂ ਰੱਖਣੀ ਹੈਗੀ ਆ। ਸੇਮ ਅਗਰ ਆਪਾਂ ਆਲੂ ਦੇ ਬੀਜ ਦੀ, ਵੈਸੇ ਇਹ ਗੱਲ ਹਰ ਇੱਕ ਚੀਜ਼ ਦੇ ਵਿੱਚ ਸੱਚ ਹੈਗੀ ਆ ਕਿ ਆਪਾਂ ਕੋਈ ਵੀ ਕੰਮ ਅਗਰ ਵੱਡਾ ਕਰਨਾ ਹੈਗਾ ਆ, ਆਪਣੇ ਆਪ ਨੂੰ ਸੁਧਾਰਨਾ ਹੈਗਾ, ਤੇ ਤੁਹਾਨੂੰ ਉਹ ਹਮੇਸ਼ਾ ਯਾਦ ਰਹਿਣਾ ਚਾਹੀਦਾ ਹੈਗਾ, ਫੇਰ ਹੀ ਗੱਲ ਸਿਰੇ ਚੜ੍ਹਨੀ ਹੈਗੀ ਆ। ਮੇਰੀ ਤੁਹਾਨੂੰ ਬੇਨਤੀ ਹੁਣ ਇਹ ਹੈਗੀ ਆ ਕਿ ਜੋ ਜੋਸ਼ ਤੁਸੀਂ ਦਿਖਾਇਆ ਸੀਗਾ ਇਹਨਾਂ ਟ੍ਰੇਨਿੰਗਾਂ ਦੇ ਦੌਰਾਨ, ਜੋ ਤੁਸੀਂ ਸੋਚ ਕੇ ਗਏ ਸੀਗੇ, ਆਪਣੀਆਂ ਡਾਇਰੀਆਂ ਦੇ ਵਿੱਚ ਉਹਨਾਂ ਨੂੰ ਸਭ ਚੀਜ਼ਾਂ ਨੂੰ ਲਿਖੋ ਕਿ ਮੈਂ ਆਹ ਕਰਨਾ ਚਾਹੁੰਦਾ, ਆਹ ਮੈਂ ਸਿੱਖਿਆ ਹੈਗਾ, ਆਹ ਮੇਰਾ ਪ੍ਰੋਗਰਾਮ ਹੈਗਾ ਆ। ਅਤੇ ਜੋ ਵੀ ਤੁਹਾਨੂੰ ਗੱਲ ਚੰਗੀ ਸੀਗੀ ਉਹਨੂੰ ਨੋਟ ਕਰੋ, ਉਹਨੂੰ ਦੁਬਾਰਾ ਦੇਖੋ ਅਤੇ ਇਹ ਪ੍ਰੋਗਰਾਮ ਬਣਾਓ ਆਪਾਂ ਕਰਨਾ ਕੀ ਹੈਗਾ ਆ। ਅਤੇ ਦੂਸਰੀ ਗੱਲ ਇਹ ਹੈਗੀ ਆ ਕਿ ਜਿਸ ਤਰੀਕੇ ਨਾਲ ਆਪਾਂ ਕੱਲ੍ਹ ਸਾਰੇ ਪ੍ਰੋਗਰਾਮ ਦੇ ਵਿੱਚ ਸਿਰਫ ਇੱਕ ਚੀਜ਼ ਦੇ ਉੱਤੇ ਗੱਲ ਕੀਤੀ, ਉਹ ਗੱਲ ਸੀਗੀ ਕਿ ਵੀ ਆਲੂ ਦੇ ਬੀਜ ਨੂੰ ਕਿਵੇਂ ਸੁਧਾਰਨਾ ਆ। ਹੁਣ ਆਲੂ ਦੇ ਬੀਜ ਨੂੰ ਸੁਧਾ ਜੇ ਆਲੂ ਦਾ ਬੀਜ ਸੁਧਰ ਗਿਆ ਤੇ ਰਾਸ਼ਨ ਵੀ ਸੁਧਰ ਜਾਣਾ ਅਤੇ ਹੋਰ ਵੀ ਸਾਰਾ ਕੁਛ ਸੁਧਰ ਜਾਣਾ ਹੈਗਾ, ਕਿਉਂਕਿ ਬੀਜ ਦੇ ਨਾਲ ਹੀ ਸਭ ਕੁਛ ਜੁੜਿਆ ਹੋਇਆ ਹੈਗਾ ਆ। ਅਤੇ ਜਿਵੇਂ ਕੱਲ੍ਹ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੇ ਬਿਲਕੁਲ ਨਵੇਂ ਬੰਦੇ ਆ, ਉਹ ਆਪਣਾ ਸ਼ੁਰੂਆਤ ਦੇ ਵਿੱਚ ਥੋੜ੍ਹਾ ਜਿਹਾ ਚੰਗਾ ਬੀਜ ਲੈ ਕੇ ਬੀਜ ਪਲੋਟ ਟੈਕਨੀਕ ਦੇ ਹਿਸਾਬ ਨਾਲ ਆਪਣੀ ਖੇਤੀ ਕਰਨ। ਜਿਹੜੇ ਵਿੱਚ ਵਿਚਾਲੇ ਦੇ ਬੰਦੇ ਆ, ਉਹ ਅਗਲੇ ਸਾਲ ਤੋਂ ਮਿੰਨੀ ਟਿਊਬਰ ਲੈ ਕੇ, ਜੀ ਜ਼ੀਰੋ ਲੈ ਕੇ ਉਸ ਤੋਂ ਅੱਗੇ ਜੀ ਵਨ ਬਣਾਉਣਾ ਸਿੱਖਣ। ਅਤੇ ਜਿਹੜੇ ਬੰਦੇ ਕਾਫੀ ਆਪਣੇ ਆਪ ਨੂੰ ਐਡਵਾਂਸ ਸਮਝਦੇ ਆ, ਉਹ ਸੀ ਪੀ ਆਰ I ਨਾਲ ਕੰਟੈਕਟ ਕਰਨ, ਅਸੀਂ ਤੁਹਾਡੀ ਮਦਦ ਕਰਾਂਗੇ। ਉਹ ਐਰੋਪੋਨਿਕ ਸਿਸਟਮ ਲਗਾ ਸਕਦੇ ਆ ਜਾਂ ਨੈਟ ਹਾਊਸ ਲਗਾ ਸਕਦੇ, ਉਹਦੀ ਅਲੱਗ ਤੋਂ ਟ੍ਰੇਨਿੰਗ ਦੇ ਸਕਦੇ ਆ ਆਪਾਂ। ਅਤੇ ਹਰ ਇੱਕ ਬੰਦੇ ਦੀ ਅਲੱਗ-ਅਲੱਗ ਉਹਦੀ ਪਲੈਨਿੰਗ, ਉਹਦੀ ਆਪਣੀ ਵਿੱਤ ਦੇ ਮੁਤਾਬਕ ਉਹਨੇ ਸਭ ਕੁਛ ਕਰਨਾ ਹੁੰਦਾ, ਪਰ ਆਪਾਂ ਕਰਨਾ ਜ਼ਰੂਰ ਆ, ਕਰਨਾ ਜ਼ਰੂਰ ਆ, ਅਸੀਂ ਤੁਹਾਨੂੰ ਛੱਡਣਾ ਹੈ ਨਹੀਂ ਗਾ। ਦੇਖੋ, ਕੱਲ੍ਹ ਜਿਵੇਂ ਗੱਲ ਕੀਤੀ ਸੀ ਅਸੀਂ ਅਸੀਂ ਪੰ ਇੰਡੀਆ ਦੇ ਵਿੱਚ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਇਹ ਚਾਹੁੰਦੇ ਹਾਂ ਵੀ ਆਪਾਂ ਇੰਨਾ ਕੁ ਵਧੀਆ ਬੀਜ ਪੈਦਾ ਕਰ ਦਈਏ ਕਿ ਹਰ ਜ਼ਿਮੀਂਦਾਰ ਦੇ ਕੋਲ ਚੰਗਾ ਬੀਜ ਪਹੁੰਚ ਜਾਵੇ। ਨੰਬਰ ਵਨ, ਦੋ ਹੀ ਕੰਮ ਆਪਾਂ ਕਰਨੇ। ਦੂਸਰਾ, ਆਪਾਂ ਜਿਹੜੇ ਬੰਦੇ ਵੀ ਵਾਧੂ ਖਾਦਾਂ ਪਾਉਂਦੇ ਹੈਗੇ ਆ, ਜਿਹੜੀਆਂ ਆਪਣੀ ਮਿੱਟੀ ਵੀ ਖਰਾਬ ਕਰਦੀਆਂ ਅਤੇ ਪੈਸੇ ਵੀ ਖਰਾਬ ਕਰਦੇ, ਜਿਵੇਂ ਡੀ ਏ ਪੀ ਦਾ ਵਾਧੂ ਯੂਜ਼ ਹੋ ਰਿਹਾ ਪੰਜਾਬ ਦੇ ਵਿੱਚ ਅਤੇ ਹੋਰ ਕੁਛ ਹਿੱਸਿਆਂ ਦੇ ਵਿੱਚ, ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਆਪਾਂ ਲੱਖਾਂ ਕੱਟੇ ਡੀ ਏ ਪੀ ਦੇ ਆਪਾਂ ਬਚਾਉਣੇ ਹੈਗੇ ਆ, ਜਿਹੜੇ ਆਪਾਂ ਵਾਧੂ ਪਾ ਰਹੇ ਆ, ਪੈਸੇ ਵੀ ਨੁਕਸਾਨ ਕਰ ਰਹੇ ਹੈਗੇ ਆ ਔਰ ਨਾਲ ਦੀ ਨਾਲ ਆਪਾਂ ਮਿੱਟੀ ਦਾ ਵੀ ਨੁਕਸਾਨ ਕਰ ਰਹੇ ਹਾਂ। ਇਹ ਦੋ ਕੰਮ ਹੁਣ ਸਾਡੇ ਦਿਮਾਗ ਦੇ ਵਿੱਚ ਹੈਗੇ ਜਿਹੜੇ ਆਪਾਂ ਤੁਹਾਡੇ ਨਾਲ ਰਲ ਕੇ ਕਰਨੇ ਹੈਗੇ ਆ। ਇਹ ਹੋਣੇ ਤਾਂ ਹੈਗੇ ਆ ਕਿ ਜੇ ਅਸੀਂ ਲਗਾਤਾਰ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਰਹੀਏ, ਜਾਣਕਾਰੀ ਦਿੰਦੇ ਰਹੀਏ ਔਰ ਤੁਸੀਂ ਲਗਾਤਾਰ ਉਸ ਚੀਜ਼ ਨੂੰ ਸੁਣਦੇ ਰਹੋ ਔਰ ਤੁਸੀਂ ਲਗਾਤਾਰ ਦੂਸਰੇ ਜ਼ਿਮੀਂਦਾਰਾਂ ਨਾਲ ਉਸ ਚੀਜ਼ ਨੂੰ ਸ਼ੇਅਰ ਕਰਦੇ ਰਹੋ, ਤਾਂ ਇਹ ਗੱਲ ਬਣਨੀ ਹੈ, ਕਿਸੇ ਇਕੱਲੇ ਦੇ ਬਣਾਇਆ ਗੱਲ ਨਹੀਂ ਬਣਨੀ। ਸੋ ਫਿਰ ਇੱਕ ਵਾਰੀ ਤੁਹਾਨੂੰ ਬੇਨਤੀ ਹੈਗੀ ਆ ਕਿ ਜੋ ਤੁਸੀਂ ਸਿੱਖਿਆ ਪਿਛਲੇ ਦਿਨੀ ਟ੍ਰੇਨਿੰਗਾਂ ਦੇ ਵਿੱਚ, ਉਹ ਯਾਦ ਕਰੋ ਔਰ ਜੋ ਤੁਸੀਂ ਸਿੱਖਿਆ, ਤੁਹਾਡੇ ਜਜ਼ਬਾਤ ਸੀਗੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਥੱਲੇ ਉਹਨਾਂ ਨੂੰ ਲਿਖੋ। ਉਹਨੂੰ ਲਿਖਣ ਦਾ ਫਾਇਦਾ ਕੀ ਹੁੰਦਾ ਕਮੈਂਟ ਬਾਕਸ ਦੇ ਵਿੱਚ ਕਿ ਜਿਹੜੇ ਦੂਸਰੇ ਜ਼ਿਮੀਂਦਾਰ ਆ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਬੰਦੇ ਸਿੱਖ ਕੇ ਕੀ ਆਏ ਉੱਥੇ, ਕੀ ਖਾਸ ਗੱਲ ਸੀਗੀ, ਉਹਨਾਂ ਦੇ ਵਿੱਚ ਵੀ ਜੋਸ਼ ਆਉਂਦਾ ਹੈਗਾ। ਤੇ ਤੀਸਰੀ ਗੱਲ ਇਹ ਹੈਗੀ ਆ ਕਿ ਜਿਹੜੀ ਵੀ ਚੰਗੀ ਚੀਜ਼ ਤੁਹਾਨੂੰ ਤੁਹਾਨੂੰ ਚੰਗੀ ਲੱਗੀ ਆ, ਉਹਨੂੰ ਦੂਸਰੇ ਜ਼ਿਮੀਂਦਾਰਾਂ ਨਾਲ ਸ਼ੇਅਰ ਕਰੋ। ਇਹ ਪੁੰਨ ਦਾ ਕੰਮ ਆ, ਇਹ ਪੁੰਨ ਦਾ ਕੰਮ ਹੈ, ਇਹ ਬਹੁਤ ਜ਼ਰੂਰੀ ਹੈਗਾ ਆ। ਤੇ ਫਿਰ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਤੁਸੀਂ ਜਲੰਧਰ ਦੇ ਵਿੱਚ ਆਉਂਦੇ ਜਾਂਦੇ ਰਹੋ ਔਰ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਬਹੁਤ ਬਹੁਤ ਮਿਹਰਬਾਨੀ ਜੀ।